ਇੱਕ ਘਰ ਨੂੰ ਨਿਸ਼ਾਨਾ ਬਣਾਇਆ। ਪੰਜ ਤੋਂ ਸੱਤ ਲੁਟੇਰਿਆਂ ਨੇ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਪਰਿਵਾਰਕ ਮੈਂਬਰਾਂ ਨੂੰ ਬੰਦੂਕ ਦੀ ਨੋਕ ਤੇ ਬੰਦੀ ਬਣਾ ਲਿਆ ਤੇ ਨੌਂ ਲੱਖ ਰੁਪਏ ਦੀ ਨਕਦੀ, ਪੰਦਰਾਂ ਤੋਲੇ ਸੋਨਾ, ਇੱਕ ਬੰਦੂਕ ਬਾਰਾਂ ਬੋਰ ਅਤੇ ਜਿੰਦਾ ਕਾਰਤੂਸ, ਦੋ ਮੋਬਾਈਲ ਫੋਨ ਲੁੱਟ ਕੇ ਫਰਾਰ ਹੋ ਗਏ। ਉਕਤ ਮਾਮਲੇ ਦੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਡੀਐਸਪੀ ਅਤੁਲ ਸੋਨੀ ਨੇ ਜਾਣਕਾਰੀ ਦਿੱਤੀ ਹੈ ਕਿ ਜਲਦੀ ਹੀ ਲੁਟੇਰੇ ਫੜੇ ਜਾਣਗੇ। ਫ਼ਿਰੋਜ਼ਪੁਰ ਦੇ ਪਿੰਡ ਲੱਖੋਕੇ ਬਹਿਰਾਮ ਵਿਖੇ ਚੋਰੀ ਹੋਈ ਹੈ, ਜਿੱਥੇ ਕਿ ਪੰਜ ਸੱਤ ਹਥਿਆਰਬੰਦ ਲੁਟੇਰਿਆਂ ਦੇ ਵੱਲੋਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਬੰਦੂਕ ਦੀ ਨੋਕ ਤੇ ਘਰਦਿਆਂ ਨੂੰ ਨਿਸ਼ਾਨਾ ਬਣਾ ਕੇ ਜਿੱਥੇ ਕਿ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਰਿਵਾਰਕ ਮੈਂਬਰਾਂ ਨੂੰ ਬੰਧਕ ਬਣਾਇਆ ਗਿਆ ਤੇ ਉਸ ਤੋਂ ਬਾਅਦ ਲੁੱਟ ਕਰਕੇ ਉਹ ਚੋਰ ਫਰਾਰ ਹੋ ਗਏ।
ਬਹਿਰਾਮ ਪਿੰਡ ਦੇ ਵਿੱਚ ਇੱਕ ਢਾਣੀ ਪੈਂਦੀ ਹੈਗੀ ਹੈ, ਜਿਹੜੀ ਰੋਡ ਤੋਂ ਸੌ ਕੁ ਮੀਟਰ ਜਿਹੜੀ ਪਿੱਛੇ ਹੈਗੀ ਹੈ, ਤੇ ਢਾਣੀ ਮੇਜਾ ਸਿੰਘ ਸਨ ਆਫ ਬਗੀਚਾ ਸਿੰਘ, ਇਹ ਉੱਥੇ ਇਕੱਲਾ ਹੀ ਘਰ ਹੈ ਇਹਨਾਂ ਦਾ। ਤੇ ਜਿਸ ਵੇਲੇ ਅਸੀਂ ਉਹਨਾਂ ਫੈਮਿਲੀ ਦੇ ਮੈਂਬਰ ਨੂੰ ਮਿਲੇ ਮੇਘਾ ਸਿੰਘ ਨੂੰ, ਤੇ ਉਹਨਾਂ ਨੇ ਇਹ ਗੱਲ ਦੱਸੀ ਵੀ ਅਸੀਂ ਰਾਤ ਨੂੰ ਸਾਢੇ ਕੁ ਬਾਰਾਂ ਵਜੇ ਮੈਂ ਬਾਥਰੂਮ ਕਰਨ ਵਾਸਤੇ ਉੱਠਿਆ ਹੈਗਾ, ਤੇ ਕੁਦਰਤੀ ਕਹਿੰਦੇ ਬਾਥਰੂਮ ਕਰਨ ਤੋਂ ਬਾਅਦ ਮੈਂ ਜਦ ਘਰ ਕਮਰੇ ਦੇ ਅੰਦਰ ਵੜਿਆ ਤੇ ਮੇਰੇ ਤੋਂ ਕੁੰਡੀ ਰਹਿ ਗਈ, ਤੇ ਮੇਰੇ ਪਿੱਛੇ ਹੀ ਕਹਿੰਦੇ ਸੱਤ ਅੱਠ ਬੰਦੇ ਆ ਗਏ, ਤੇ ਉਹਨਾਂ ਨੇ ਸਾਰਾ ਜਿਹੜਾ ਘਰ ਵਗੈਰਾ ਫਰੋਲਿਆ ਗਿਆ। ਇੱਕ ਜਿਹੜੇ ਸਾਰੇ ਪਰਿਵਾਰ ਦੇ ਬੰਦੇ ਇੱਕੋ ਕਮਰੇ ਉਹਨਾਂ ਨੇ ਬਿਠਾ ਲਏ। ਉਸ ਤੋਂ ਬਾਅਦ ਕਿਸੇ ਨੇ ਸਾਨੂੰ ਕੈਸ਼ ਦੇ ਦਿਓ ਤੇ ਕੋਈ ਹੋਰ ਚੀਜ਼ ਹੈ, ਕੋਈ ਗੋਲਡ ਵਗੈਰਾ ਸਾਨੂੰ ਉਹ ਦੇ ਦਿਓ। ਉਹ ਕਹਿੰਦੇ ਸਾਡੇ ਕੋਲ ਥੋੜ੍ਹਾ ਜਿਹਾ ਸਮਾਨ ਹੈਗਾ, ਤੇ ਉਹਨਾਂ ਨੇ ਆਪਣੇ ਆਪ ਹੀ ਸਾਰਿਆਂ ਨੇ ਆਪਣੇ ਆਪਣੇ ਜਿਹੜੇ ਤਿੰਨ ਚਾਰ ਕਮਰੇ ਸੀ ਉਹ ਸਾਰੇ ਉਹਨਾਂ ਨੇ ਫਰੋਲ ਫਾੜ ਕੀਤੀ ਗਈ। ਤਾਂ ਨੌ ਲੱਖ ਰੁਪਏ ਦਾ ਕੈਸ਼ ਸੀ ਅਪਰੋਕਸੀਮੇਟ ਕੋਈ।